ਕੀ ਤੁਸੀਂ ਜਾਣਦੇ ਹੋ, ਸੁਪਨਾ ਸਿਰਫ ਇੱਕ ਆਮ ਦ੍ਰਿਸ਼ ਨਹੀਂ ਹੁੰਦਾ, ਸਗੋਂ ਇਹ ਆਤਮਾ ਦਾ ਇੱਕ ਸੰਦੇਸ਼ ਹੁੰਦਾ ਹੈ, ਜਿਸ ਦੇ ਵਿੱਚ ਤੁਹਾਡੇ ਭਵਿੱਖ ਦੇ ਰਾਜ ਛੁਪੇ ਹੁੰਦੇ ਆ। ਸੁਪਨੇ 'ਚ ਸੱਪ ਦਿਸਣਾ, ਸਵਪਨ ਸ਼ਾਸਤਰ ਅਨੁਸਾਰ ਅਸਲੀ ਅਰਥ ਤੇ ਇਸ ਦੇ ਉਪਾਅ ਕੀ ਹੈ? ਸਵਪਨ ਸ਼ਾਸਤਰ ਪਤਾ ਕੀ ਕਹਿੰਦਾ ਕਿ ਜੇ ਸੁਪਨੇ 'ਚ ਸੱਪ ਦਿਸੇ ਤਾਂ ਇਹ ਸਿਰਫ ਡਰ ਨਹੀਂ ਕਿ ਡਰ ਤੁਹਾਡੇ ਮਨ 'ਚ ਕੋਈ ਬੈਠਾ ਹੈ ਅਵਚੇਤਨ ਮਨ 'ਚ, ਤਦ ਤੁਹਾਨੂੰ ਇਹ ਸੁਪਨੇ ਆ ਰਹੇ ਆ, ਸਗੋਂ ਕਿਸਮਤ ਦੇ ਵੱਡੇ ਇਸ਼ਾਰੇ ਆ। ਸਾਨੂੰ ਉਹਨਾਂ ਇਸ਼ਾਰਿਆਂ ਨੂੰ ਸਮਝਣਾ ਪਵੇਗਾ। ਮੈਂ ਬਹੁਤ ਵਾਰ ਹਰ ਵੀਡੀਓ 'ਚ ਕਹਿੰਦੀ ਹੁੰਦੀ ਆ, ਜਿਹੜੀ ਰਹੱਸਮਈ ਹੋਵੇ, ਕਿ ਸਾਨੂੰ ਉਸ ਰਹੱਸ ਨੂੰ ਡੀਕੋਡ ਕਰਨਾ ਆਉਣਾ ਚਾਹੀਦਾ, ਜਿਹੜਾ ਕਿ ਬਹੁਤ ਜ਼ਰੂਰੀ ਹੈ। ਇਹਦਾ ਫਾਇਦਾ ਇਹ ਹੁੰਦਾ ਕਿ ਅਸੀਂ ਭਵਿੱਖ ਵਿੱਚ ਆਉਣ ਵਾਲੀਆਂ ਜਾਂ ਵਾਪਰਨ ਵਾਲੀਆਂ ਘਟਨਾਵਾਂ ਤੋਂ ਸੁਚੇਤ ਹੋ ਜਾਂਦੇ ਹਾਂ ਕਿ ਹੁਣ ਇਹ ਹੋਣ ਵਾਲਾ। ਮੈਂ Dr 13 Kaur ਲੈ ਕੇ ਆਈ ਹਾਂ ਇੱਕ ਨਵੀਂ ਵੀਡੀਓ, ਜੋ ਦਰਸ਼ਕਾਂ ਦੀਆਂ ਫੋਨ ਕਾਲਸ ਆਉਣ ਤੋਂ ਬਾਅਦ ਮੈਨੂੰ ਬਣਾਉਣੀ ਪਈ। ਬਹੁਤ ਫੋਨ ਆਏ ਕਿ ਸੁਪਨੇ 'ਚ ਸੱਪ ਬਹੁਤ ਆਉਂਦੇ ਆ। ਸੋ ਵੀਡੀਓ ਦੇ ਅੰਤ ਤੱਕ ਮੇਰੇ ਨਾਲ ਬਣੇ ਰਹਿਣਾ। ਮੈਂ ਤੁਹਾਨੂੰ ਇੱਕ ਐਸਾ ਦੁਰਲਭ ਉਪਾਅ ਦੱਸਾਂਗੀ ਜੋ ਕਿਸੇ ਵੀ ਮਾੜੇ ਸੁਪਨੇ ਦੀ ਨੈਗੇਟਿਵਿਟੀ ਨੂੰ ਤੁਰੰਤ ਖਤਮ ਕਰ ਸਕਦਾ ਹੈ। ਬਹੁਤ ਲੋਕ ਨੇ ਜਿਨ੍ਹਾਂ ਨੂੰ ਅਜਿਹੇ ਸੁਪਨੇ ਆਉਂਦੇ ਆ। ਪਹਿਲੀ ਗੱਲ, ਸੱਪਾਂ ਦੇ ਸੁਪਨੇ ਤੁਹਾਨੂੰ ਆਉਂਦੇ ਕਿਉਂ ਆ? ਮੈਂ ਸਰਪ ਦੋਸ਼ ਦੀ ਵੀ ਗੱਲ ਕਰਨੀ ਹੈ। ਅਸਲ 'ਚ ਨਾ ਵੈਦਿਕ ਗ੍ਰੰਥ ਕਹਿੰਦੇ ਆ ਕਿ ਸੱਪ ਦੇ ਸੁਪਨੇ ਅਵਚੇਤਨ ਮਨ, ਕਰਮਾਂ ਤੇ ਕੁੰਡਲਨੀ ਸ਼ਕਤੀ ਦੇ ਪ੍ਰਤੀਕ ਹੁੰਦੇ ਆ। ਕਈ ਵਾਰ ਮਨੁੱਖ ਦੇ ਅੰਦਰ ਲੁਕਿਆ ਡਰ, ਗੁੱਸਾ ਜਾਂ ਅਧੂਰੇ ਸੰਕਲਪ ਵੀ ਸੱਪ ਦੇ ਰੂਪ 'ਚ ਸੁਪਨੇ 'ਚ ਦਿਸਦੇ ਆ। ਸਾਡੇ ਹੋਰ ਪੁਰਾਤਨ ਗ੍ਰੰਥ ਨੇ ਵੈਦਿਕ, ਜਿਹੜੇ ਇਹ ਦੱਸਦੇ ਆ ਕਿ ਜਦੋਂ ਕਿਸੇ ਨੂੰ ਮੁੜ-ਮੁੜ ਕੇ ਸੱਪ ਦੇ ਸੁਪਨੇ ਆਉਣ, ਬਾਰ-ਬਾਰ ਸੱਪ ਦੇ ਸੁਪਨੇ ਆਉਣ, ਲਗਾਤਾਰ ਸੱਪ ਦੇ ਸੁਪਨੇ ਆਉਣ, ਤਾਂ ਇਹ ਪਿਛਲੇ ਜਨਮ ਦੇ ਰਿਣ, ਨਾਗਦੋਸ਼ ਜਿਸ ਨੂੰ ਸਰਪ ਦੋਸ਼ ਵੀ ਕਹਿੰਦੇ ਆ, ਤੇ ਜਾਂ ਫਿਰ ਅਧੂਰੇ ਕਰਮਾਂ ਦਾ ਸੰਕੇਤ ਹੋ ਸਕਦਾ ਹੈ। ਇਹ ਹੁਣ ਤੁਸੀਂ ਦੇਖਣਾ ਕਿ ਤੁਹਾਨੂੰ ਕਿੱਦਾਂ ਦੇ ਸੁਪਨੇ ਆਉਂਦੇ ਆ। ਮੈਂ ਇਸ ਵੀਡੀਓ ਦੇ ਵਿੱਚ 10 ਤਰ੍ਹਾਂ ਦੇ ਸੱਪਾਂ ਦੇ ਸੁਪਨੇ ਪੇਸ਼ ਕਰਨ ਲੱਗੀ ਹਾਂ ਤੇ ਉਹਨਾਂ ਦੇ ਅਰਥ ਕਿ ਉਹ ਕਿਉਂ ਤੁਹਾਨੂੰ ਸੁਪਨੇ 'ਚ ਇੰਜ ਵਾਪਰਦਾ ਦਿਸਦਾ ਹੈ, ਮੈਂ ਅਰਥ ਦੱਸਾਂਗੀ। ਤੁਸੀਂ ਉਹਨਾਂ ਅਰਥਾਂ ਨੂੰ ਸਮਝਣਾ ਤੇ ਨਾਲ ਹੀ ਉਸ ਸੁਪਨੇ ਦਾ ਇੱਕ ਉਪਾਅ, ਜਿਹੜਾ ਤੁਸੀਂ ਸੁਪਨਾ ਆਵੇ ਉਸ ਦਾ ਉਪਾਅ ਨਾਲ ਹੀ ਕਰ ਦੇਣਾ, ਤਾਂ ਜੋ ਤੁਸੀਂ ਆਸਾਨੀ ਦੇ ਨਾਲ ਇਸ ਦੁੱਖ ਤੋਂ ਉੱਭਰ ਸਕੋ, ਚਾਹੇ ਉਹ ਪਿਛਲੇ ਜਨਮਾਂ ਦਾ ਰਿਣ, ਚਾਹੇ ਉਹ ਸਰਪ ਦੋਸ਼ ਆ ਜਾਂ ਤੁਹਾਡੇ ਕੋਈ ਅਧੂਰੇ ਕਰਮਿਕ ਖਾਤੇ ਦਾ ਲੈਣ ਦੇਣਾ। ਠੀਕ ਹੈ ਜੀ, ਵੀਡੀਓ ਦੇ ਅੰਤ ਤੱਕ ਮੇਰੇ ਨਾਲ ਬਣੇ ਰਹਿਣਾ। ਦੇਖੋ, ਪਹਿਲਾ ਸੁਪਨਾ ਡਿਸਕਸ ਕਰਨ ਲੱਗੀ ਹਾਂ। ਟੌਪਿਕ ਇੰਟਰਸਟਿਡ ਤਾਂ ਹੈ, ਪਰ ਇੰਟਰਸਟਿੰਗ ਕਹਿਣਾ ਸੀ ਮੈਂ। ਟੌਪਿਕ ਇੰਟਰਸਟਿੰਗ ਤਾਂ ਹੈ, ਪਰ ਨਾਲ ਦੀ ਨਾਲ ਇਹ ਸਮਝਣ ਵਾਲਾ ਵੀ ਹੈ ਡੂੰਘਾਈ ਤੱਕ ਕਿ ਇੱਦਾਂ ਕਿਉਂ ਵਾਪਰਦਾ।
ਪਹਿਲਾ ਸੁਪਨਾ ਬਹੁਤ ਲੋਕਾਂ ਨੂੰ ਆਉਂਦਾ ਕਿ ਜੇ ਤੁਹਾਨੂੰ ਸੱਪ ਡੰਗ ਮਾਰਦਾ ਦਿਸ ਜਾਏ ਤਾਂ ਫਿਰ ਇਹ ਸੰਕੇਤ ਹੁੰਦਾ ਕਿ ਤੁਹਾਡੇ ਦੁਸ਼ਮਣ, ਤੁਹਾਡੇ ਵੈਰੀ ਹਾਵੀ ਹੋ ਰਹੇ ਆ ਤੁਹਾਡੇ ਤੇ, ਜਾਂ ਤੁਹਾਡੀ ਸਿਹਤ ਸੰਬੰਧੀ ਕੋਈ ਬਹੁਤ ਗੰਭੀਰ ਸੰਕਟ ਪੈਦਾ ਹੋਣ ਵਾਲਾ ਹੈ। ਤੁਸੀਂ ਉਪਾਅ ਕਰ ਲੈਣਾ ਹੈ। ਅਗਲੇ ਦਿਨ ਸਵੇਰੇ ਨਾਗ ਦੇਵਤਾ ਨੂੰ ਦੁੱਧ ਅਰਪਣ ਕਰਨਾ ਤੇ ਇਹ ਮੰਤਰ ਜਪਣਾ, ਓਮ ਕੁਰੂਕੁਲੇ ਫਟ ਸਵਾਹਾ, ਓਮ ਕੁਰੂਕੁਲੇ ਫਟ ਸਵਾਹਾ। ਦੂਸਰਾ ਸੁਪਨਾ, ਜੇ ਸੱਪ ਤੁਹਾਡੇ ਸਰੀਰ ਤੇ ਲਿਪਟਿਆ ਹੋਵੇ। ਇਹ ਅਜਿਹੇ ਸੁਪਨੇ ਨੇ ਜਦੋਂ ਤੁਸੀਂ ਤਰਵਕ ਕੇ ਉੱਠਦੇ ਹੋ, ਸਾਹੋ ਸਾਹ ਹੋਏ ਹੁੰਦੇ ਹੋ, ਪਾਣੀ ਦਾ ਗਲਾਸ ਚੁੱਕ ਕੇ ਪੀਂਦੇ ਹੋ, ਫਿਰ ਦੁਬਾਰਾ ਜਿੰਨਾ ਸਮਾਂ ਬਚਦਾ ਤੁਹਾਡਾ ਦਿਮਾਗ ਸੋਚਾਂ ਸੋਚਦਾ ਵੀ ਇਹ ਕਿਉਂ ਹੋਇਆ। ਇਦਾਂ ਹੀ ਦਿਨ ਚੜ੍ਹ ਜਾਂਦਾ, ਨੀਂਦ ਨਹੀਂ ਆਉਂਦੀ ਮੁੜ ਕੇ। ਜਦੋਂ ਕਦੀ ਸੁਪਨੇ 'ਚ ਪਾਣੀ 'ਚ ਸੱਪ ਜਿਹੜਾ ਉਹ ਤਰ ਰਿਹਾ ਪਾਣੀ 'ਚ, ਤਾਂ ਇਹ ਸੰਕੇਤ ਹੁੰਦਾ ਕਿ ਤੁਹਾਨੂੰ ਧਨ ਦੀ ਪ੍ਰਾਪਤੀ ਹੋ ਸਕਦੀ ਆ। ਕਹੋਗੇ ਤੁਸੀਂ ਵੀ ਇਦਾਂ ਦਾ ਸੁਪਨਾ ਤਾਂ ਬਾਰ-ਬਾਰ ਆਵੇ, ਜਾਂ ਫਿਰ ਤੁਹਾਡੇ ਜਿਹੜੇ ਬੜੇ ਪੈਂਡਿੰਗ ਕੰਮ ਰੁਕੇ ਹੋਏ ਸੀ ਨਾ ਬਹੁਤ ਦੇਰ ਦੇ, ਉਹ ਹੌਲੀ-ਹੌਲੀ ਸਿਰੇ ਚੜ੍ਹਨ ਵਾਲੇ ਆ। ਉਪਾਅ ਕਰ ਲੈਣਾ, ਗੰਗਾ ਜਲ ਜਾਂ ਕੋਈ ਵੀ ਹੋਲੀ ਵਾਟਰ ਪਵਿੱਤਰ ਸਰੋਵਰ ਦਾ ਲੈ ਕੇ ਚੁਟਕੀ ਇੱਕ ਚਾਵਲ ਮਿਲਾਉਣੇ ਆ ਤੇ ਚੱਲਦੇ ਪਾਣੀ 'ਚ ਤੁਸੀਂ ਅਰਪਿਤ ਕਰ ਦੇਣਾ, ਠੀਕ ਹੈ। ਜੇ ਸੱਪ ਤੁਹਾਡੇ ਘਰ 'ਚ ਤੁਹਾਨੂੰ ਦਿਸਦਾ ਪਿਆ ਪਰ ਹੈ ਸੁਪਨੇ 'ਚ, ਤਾਂ ਇਹ ਸੰਕੇਤ ਹੁੰਦਾ ਕਿ ਘਰ ਦੇ ਵਿੱਚ ਲੜਾਈ ਝਗੜਾ ਵਿਵਾਦ ਹੋਣ ਵਾਲਾ ਹੈ ਜਾਂ ਕੋਈ ਨੈਗੇਟਿਵਿਟੀ ਆ ਚੁੱਕੀ ਹੈ ਜਾਂ ਆ ਸਕਦੀ ਹੈ। ਉਪਾਅ ਕਰੋਗੇ, ਘਰ ਦੇ ਮੁੱਖ ਦਰਵਾਜ਼ੇ ਤੇ ਸਰ੍ਹੋਂ ਦੇ ਤੇਲ ਦਾ ਇੱਕ ਦੀਵਾ ਬਾਲ ਦੋਗੇ ਅਗਲੀ ਰਾਤ। ਜੇ ਸੱਪ ਮਰ ਜਾਏ ਸੁਪਨੇ 'ਚ, ਤੁਹਾਨੂੰ ਲੱਗਾ ਕਿ ਤੁਸੀਂ ਸੱਪ ਮਾਰਤਾ ਜਾਂ ਮਰ ਗਿਆ, ਮਰਿਆ ਹੋਇਆ ਸੱਪ ਪਿਆ ਦਿਸਦਾ, ਤਾਂ ਇਹ ਸੰਕੇਤ ਆ ਕਿ ਬੜਾ ਹੀ ਵੱਡਾ ਕੋਈ ਖਤਰਾ ਸੀ, ਉਹ ਟਲ ਗਿਆ, ਤੁਸੀਂ ਵੱਡੇ ਖਤਰੇ ਤੋਂ ਬਚ ਗਏ, ਜਾਂ ਫਿਰ ਤੁਹਾਡੇ ਬੜੇ ਵੱਡੇ ਦੁਸ਼ਮਣ ਦਾ ਜਿਹਦੇ ਨਾਲ ਤੁਸੀਂ ਸਿੱਧਾ ਮੁਕਾਬਲਾ ਨਹੀਂ ਸੀ ਕਰ ਸਕਦੇ ਹੱਥੋਂ ਹੱਥ, ਉਸ ਵੈਰੀ ਦਾ ਨਾਸ਼ ਹੋ ਗਿਆ। ਉਪਾਅ ਕੀ ਕਰਨਾ? ਸਵੇਰੇ ਚੜ੍ਹਦੇ ਸੂਰਜ ਨੂੰ, ਉਗਦੇ ਸੂਰਜ ਨੂੰ ਜਲ ਅਰਪਣ ਕਰ ਦਿਓ। ਬੜੇ ਸੌਖੇ ਉਪਾਅ ਨੇ, ਪਰ ਇਹ ਕਾਰਗਰ ਬਹੁਤ ਆ, ਕਿਉਂਕਿ ਉਹ ਲੋਕਾਚਾਰੀ ਉਪਾਅ ਆ, ਡਰਾਮੇਬਾਜ਼ੀ ਨਹੀਂ ਇਹਨਾਂ 'ਚ ਕਿ ਕਿੰਨੇ ਹੀ ਪੈਸੇ ਖਰਚੋ ਫਿਰ ਵੀ ਇਹ ਮਨ 'ਚ ਰਹਿਣਾ ਕਿ ਅਸਰ ਤਾਂ ਹੋਇਆ ਨਹੀਂ। ਮੈਨੂੰ ਲੱਗਦਾ ਹੁੰਦਾ ਕਿ Dr 13 Kaur ਵੱਲੋਂ ਦੱਸੇ ਇਹ ਹਲਕੇ ਫੁਲਕੇ ਪਰ ਬੇਹੱਦ ਕਾਰਗਰ ਉਪਾਅ ਪੜ੍ਹ ਕੇ ਸੁਣ ਕੇ ਤੁਹਾਨੂੰ ਲੱਗਦਾ ਹੋਣਾ ਕਿ ਲੈ ਇੱਦਾਂ ਕਰਨ ਨਾਲ ਇੱਦਾਂ ਹੋ ਜਾਊਗਾ, ਇੱਡੀ ਔਖੀ ਸਮੱਸਿਆ ਹੱਲ ਹੋ ਜੂ। ਲਗਾਤਾਰ ਕਰੋ, ਨਿਸ਼ਚਾ ਨਾਲ ਕਰੋ, ਸੰਕਲਪ ਲੈ ਕੇ ਕਰੋ, ਕਿੱਦਾਂ ਨਹੀਂ ਹੋਏਗਾ। ਕਰੋ ਮੈਨੂੰ ਫੋਨ ਕਾਲ, ਇੰਨੀਆਂ ਫੋਨ ਕਾਲਸ ਮੈਂ ਅਟੈਂਡ ਕਰਦੀ ਹਾਂ ਜਿਹੜੀਆਂ ਜੈਨੂਅਨ ਨੇ, ਜਾਇਜ਼ ਨੇ। ਛੇਵਾਂ ਸੁਪਨਾ ਹੈ, ਜੇ ਤੁਹਾਨੂੰ ਦਿਸੇ ਵੀ ਛੋਟਾ ਜਿਹਾ ਕੋਈ ਸੱਪ ਆਇਆ ਸੁਪਨੇ 'ਚ, ਤਾਂ ਉਹ ਸੰਕੇਤ ਹੈ ਕਿ ਜੀਵਨ ਦੇ ਵਿੱਚ ਛੋਟੀਆਂ-ਮੋਟੀਆਂ ਰੁਕਾਵਟਾਂ ਆਉਣੀਆਂ, ਜਿਹੜੀਆਂ ਤੁਸੀਂ ਜਿਹੜਾ ਮੈਂ ਉਪਾਅ ਦੱਸਣਾ ਉਹਦੇ ਨਾਲ ਹੱਲ ਹੋ ਜਾਣਗੀਆਂ। ਅਗਲੇ ਦਿਨ ਤੁਸੀਂ ਬੱਚਿਆਂ ਨੂੰ ਖੀਰ ਖਿਲਾ ਦਿਓ, ਛੋਟੇ ਬੱਚਿਆਂ ਨੂੰ, ਇੱਕ ਦੋ ਬੱਚਿਆਂ ਨੂੰ ਖਿਲਾ ਦਿਓ, ਜ਼ਿਆਦਾ ਨਹੀਂ।
ਜੇ ਸੁਪਨੇ 'ਚ ਵੱਡਾ ਸੱਪ ਦਿਸ ਜਾਏ ਤਦ ਉਹ ਕਾਹਦਾ ਸੰਕੇਤ ਆ? ਇਹ ਸੰਕੇਤ ਆ ਕਿ ਜੀਵਨ ਦੇ ਵਿੱਚ ਵੱਡਾ ਬਦਲਾਅ ਆਉਣ ਵਾਲਾ ਹੈ, ਜਿਹਨੂੰ ਟਰਾਂਸਫਾਰਮੇਸ਼ਨ ਕਹਿੰਦੇ ਆ, ਜਾਂ ਫਿਰ ਤੁਹਾਨੂੰ ਕਰਮਾਂ ਦੀ ਚੇਤਾਵਨੀ ਮਿਲ ਰਹੀ ਹੈ, ਵਾਰਨਿੰਗ ਮਿਲ ਰਹੀ ਹੈ। ਉਸ ਵਾਰਨਿੰਗ ਤੋਂ ਸੁਚੇਤ ਹੋ ਜਾਓ। ਉਪਾਅ ਕਰਨਾ, ਭੈਰੋ ਜੀ ਦਾ ਨਾਮ ਸਿਮਰਨਾ ਹੈ। ਮੈਂ ਮੰਤਰ ਦੱਸਣ ਲੱਗੀ ਹਾਂ, ਇੱਕ ਸੌਖਾ ਜਿਹਾ ਮੰਤਰ ਹੈ, ਉਹਦੀ ਇੱਕ ਮਾਲਾ ਰੋਜ਼ ਦੀ ਕੱਢ ਲਓ, ਓਮ ਭੈਰਵਾਏ ਨਮः। ਮੇਰੇ ਕੋਲ ਬੀਜ ਮੰਤਰ ਹੁੰਦੇ, ਬੀਜ ਮੰਤਰ ਕਰਨੇ ਆਸਾਨ ਹੁੰਦੇ ਆ, ਬਸ ਉਚਾਰਨ ਦਾ ਖਿਆਲ ਰੱਖਣਾ ਕਿ ਉਹ ਸ਼ੁੱਧ ਹੋਵੇ। ਅੱਠਵਾਂ ਸੁਪਨਾ ਹੈ, ਜੇ ਕਾਲੇ ਰੰਗ ਦਾ ਸੁਪਨਾ, ਸੱਪ ਜਿਹੜਾ ਉਹ ਕਾਲੇ ਰੰਗ ਦਾ ਸੁਪਨੇ 'ਚ ਨਜ਼ਰ ਆ ਜਾਏ, ਤਾਂ ਫਿਰ ਇਹ ਸੰਕੇਤ ਹੁੰਦਾ ਕਿ ਕੋਈ ਛੁਪਿਆ ਬੜਾ ਵੱਡਾ ਵੈਰੀ ਜਾਂ ਫਿਰ ਮਨ ਦੇ ਵਿੱਚ ਕੋਈ ਵਸਿਆ ਡਰ ਜਿਹੜਾ ਉਹ ਨਿਕਲਣ ਵਾਲਾ ਆ। ਛੁਪਿਆ ਵੈਰੀ ਦੁਬਾਰਾ ਜ਼ਾਹਰ ਹੋਣ ਲੱਗਾ ਪੰਗਾ ਲੈਣ ਲਈ ਤੁਹਾਡੇ ਨਾਲ। ਉਪਾਅ ਕਰਨਾ, ਤੁਸੀਂ ਸ਼ਨੀਵਾਰ ਨੂੰ ਕਾਲੇ ਕੁੱਤੇ ਨੂੰ ਰੋਟੀ ਖਿਲਾ ਦੇਣੀ ਹੈ। ਸਰ੍ਹੋਂ ਦਾ ਤੇਲ ਲਾਉਣ ਦੀ ਲੋੜ ਨਹੀਂ, ਨਾ ਹੀ ਮੈਂ ਕਿਹਾ ਆ, ਵਾਧੂ ਨਹੀਂ ਕਰਨਾ ਕੁਛ ਵੀ। ਨੌਵੇਂ ਸੁਪਨੇ 'ਚ ਜੇ ਚਿੱਟਾ ਸੱਪ ਰੰਗ ਦਿਸਦਾ ਤੁਹਾਨੂੰ, ਚਿੱਟੇ ਰੰਗ ਦਾ, ਇਹ ਰੇਅਰ ਸੁਪਨਾ ਹੁੰਦਾ। ਇਹ ਸੰਕੇਤ ਹੁੰਦਾ ਕਿ ਤੁਸੀਂ ਆਤਮਿਕ ਉਚਾਈ ਤੇ ਪਹੁੰਚ ਸਕਦੇ ਹੋ ਜੇ ਮੈਡੀਟੇਟ ਕਰੋ, ਜੇ ਪਾਠ ਕਰੋ ਆਪਣੇ ਧਰਮ ਅਨੁਸਾਰ, ਅੰਮ੍ਰਿਤ ਵੇਲੇ ਉੱਠਣਾ ਸ਼ੁਰੂ ਕਰ ਦਿਓ, ਉਸ ਅਕਾਲ ਪੁਰਖ ਨਾਲ ਜੁੜਨਾ ਸ਼ੁਰੂ ਕਰ ਦਿਓ, ਤਾਂ ਤੁਹਾਨੂੰ ਛੇਤੀ ਆਤਮਿਕ ਉੱਚਤਾ ਤੱਕ ਪਹੁੰਚਣ ਦੇ ਵਿੱਚ ਮਦਦ ਮਿਲੇਗੀ। ਜਾਂ ਫਿਰ ਰਿਸ਼ਤੇ ਜਿਹੜੇ ਟੁੱਟ ਭੱਜ ਵਾਲੇ ਸੀ ਜਾਂ ਲੜਾਈ ਝਗੜੇ ਵਾਲੇ ਸੀ, ਉਹਨਾਂ ਰਿਸ਼ਤਿਆਂ ਦੀ ਖਟਪਟ ਦੇ ਵਿੱਚ ਸ਼ਾਂਤੀ ਆ ਜਾਏਗੀ। ਉਪਾਅ ਫਿਰ ਵੀ ਕਰਨਾ ਆ, ਇੱਕ ਤੁਲਸੀ ਦੇ ਪੌਦੇ ਤੇ ਤੁਸੀਂ ਗੰਗਾ ਜਲ ਦੋ ਬੂੰਦਾਂ ਅਰਪਣ ਕਰ ਦਿਓ। 10ਵਾਂ ਸੁਪਨਾ, ਜੇ ਬਹੁਤ ਸਾਰੇ ਸੱਪ, ਕਈ ਵਾਰ ਹੁੰਦੇ ਢੇਰਾਂ ਦੇ ਢੇਰ ਤੁਰੇ ਫਿਰਦੇ ਆ, ਤਦ ਦਿਸਣ ਇਕੱਠੇ ਹੀ, ਤਾਂ ਇਹ ਸੰਕੇਤ ਹੈ ਕਿ ਜੀਵਨ ਵਿੱਚ ਕਰਮਾਂ ਦੀ ਗੁੰਝਲ ਜਾਂ ਬਹੁਤ ਵੱਡੀ ਜ਼ਿੰਮੇਵਾਰੀ ਤੁਹਾਡੇ ਸਿਰ ਪੈਣ ਵਾਲੀ ਆ। ਨਿਭਾਉਣੀ ਆ, ਕਿੱਦਾਂ ਨਿਭਾਉਣੀ ਆ, ਇਹ ਆਉਣ ਵਾਲਾ ਸਮਾਂ ਦੱਸੇਗਾ, ਕਿਉਂਕਿ ਭਵਿੱਖ ਦੇ ਗਰਭ 'ਚ ਕੀ ਛੁਪਿਆ ਹੋਇਆ ਇਹ ਤਾਂ ਅਸੀਂ ਡੀਕੋਡ ਕਰਨਾ ਨਾ। ਸੋ ਜੀਵਨ 'ਚ ਕਰਮਾਂ ਦੀ ਗੁੰਝਲ ਜਾਂ ਵੱਡੀ ਜ਼ਿੰਮੇਵਾਰੀ ਆਉਣ ਵਾਲੀ ਹੈ, ਬੀ ਰੈਡੀ, ਤਿਆਰ ਹੋਣਾ ਪਏਗਾ ਤੁਹਾਨੂੰ ਮਾਨਸਿਕ ਤੌਰ ਤੇ। ਉਪਾਅ ਕਰ ਲਓ, ਇੱਕ ਮਾਲਾ 108 ਵਾਰ ਓਮ ਨਮः ਸ਼ਿਵਾਏ ਦਾ ਜਪ ਕਰੋ। ਮੈਂ ਇੱਕ ਆਪਣੇ ਦਰਸ਼ਕਾਂ ਲਈ ਸਵਾਲ ਛੱਡਣ ਲੱਗੀ ਹਾਂ, ਮੈਨੂੰ ਕਮੈਂਟ ਕਰਕੇ ਦੱਸਣਾ ਕਿ ਕੀ ਤੁਸੀਂ ਕਦੇ ਸੁਪਨੇ 'ਚ ਸੱਪ ਦੇਖੇ ਆ? ਜੇ ਹਾਂ ਤਾਂ ਮੈਨੂੰ ਦੱਸਣਾ ਕਿ ਉਹ ਕਿਹੋ ਜਿਹੇ ਸੱਪ ਤੁਹਾਨੂੰ ਸੁਪਨੇ 'ਚ ਆਉਂਦੇ ਆ। ਹੋ ਸਕਦਾ ਮੈਂ ਕਮੈਂਟ ਦੇ ਵਿੱਚੋਂ ਹੀ ਕੋਈ ਇੱਕ ਵੀਡੀਓ ਦੇ ਲਈ ਮਟੀਰੀਅਲ ਚੁੱਕ ਲਵਾਂ। ਠੀਕ ਹੈ ਜੀ, ਇੱਕ ਰੇਅਰ ਉਪਾਅ ਕਰ ਲਓ, ਕਰ ਸਕਦੇ ਹੋ ਸਾਰੇ, ਕਿਸੇ ਵੀ ਧਰਮ ਦੇ ਹੋਵੋ। ਜੇ ਕਿਸੇ ਨੂੰ ਇਹ ਯਾਦ ਹੀ ਨਾ ਰਹੇ ਕਿ ਸੁਪਨੇ 'ਚ ਸੱਪ ਨੇ ਕੀਤਾ ਕੀ ਤੁਹਾਡੇ ਨਾਲ, ਹਾਂ ਸੁਪਨਾ ਆਇਆ ਸੀ, ਦਿਨ ਚੜ੍ਹਦੇ ਨੂੰ ਭੁੱਲ ਗਿਆ, ਨਾ ਤਰਬਕ ਕੇ ਉੱਠੇ ਆ, ਨਾਰਮਲ ਰਹੇ, ਤਾਂ ਮਨ ਡਰਿਆ ਤੇ ਸਹਿਮਿਆ ਹੋਇਆ ਤਾਂ ਜ਼ਰੂਰ ਹੈ ਨਾ। ਤਾਂ ਅਗਲੇ ਦਿਨ ਤੁਸੀਂ ਸਵੇਰੇ ਚੌਲ ਚੁਟਕੀ 'ਚ ਗੰਗਾ ਜਲ 'ਚ ਪਾਉਣੇ ਆ ਤੇ ਤੁਲਸੀ ਦੇ ਬੂਟੇ ਦੀਆਂ ਜੜ੍ਹਾਂ 'ਚ ਪਾ ਦੇਣਾ ਆ। ਸਵਪਨ ਸ਼ਾਸਤਰ ਦੇ ਅਨੁਸਾਰ, ਸੁਪਨਿਆਂ ਦਾ ਸ਼ਾਸਤਰ ਹੈ ਪੂਰਾ ਵੱਡਾ ਗ੍ਰੰਥ, ਉਹ ਕਹਿੰਦਾ ਕਿ ਇਹ ਉਪਾਅ ਜਿੱਦਾਂ ਤੁਸੀਂ ਕਰਦੇ ਹੋ ਤਾਂ ਸਾਰੀ ਨੈਗੇਟਿਵਿਟੀ, ਜਿਹੜੇ ਸੰਕੇਤ ਨੇ, ਇਹ ਤੁਰੰਤ ਸ਼ਾਂਤ ਹੋ ਜਾਂਦੇ ਆ।
ਸੋ ਸਾਥੀਓ, Dr 13 Kaur ਦੀ ਜੇ ਵੀਡੀਓ ਤੁਹਾਨੂੰ ਜਾਣਕਾਰੀ ਭਰਪੂਰ ਲੱਗੀ ਆ ਤਾਂ ਇਹਨੂੰ ਲਾਈਕ ਕਰ ਦਿਓ, ਆਪਣੇ ਦੋਸਤਾਂ ਨਾਲ ਸ਼ੇਅਰ ਕਰ ਦਿਓ, ਸਾਂਝੀ ਕਰ ਦਿਓ। ਚੈਨਲ Dr 13 Kaur ਨੂੰ ਸਬਸਕ੍ਰਾਈਬ ਕਰਕੇ ਹਾਈਪ ਦਾ ਆਪਸ਼ਨ ਹੈ ਉਹ ਦੱਬ ਦਿਓ, ਜੁਆਇਨ ਦਾ ਆਪਸ਼ਨ ਹੈ ਉਹ ਦੱਬ ਦਿਓ। ਤੁਸੀਂ ਸਾਥ ਨਹੀਂ ਦੇ ਰਹੇ, ਇਸੇ ਕਰਕੇ ਮੈਨੂੰ ਦੁੱਖ ਨਾਲ ਕਹਿਣਾ ਪੈ ਰਿਹਾ ਕਿ ਹੋ ਸਕਦਾ ਮੈਂ ਚੈਨਲ ਛੱਡ ਦੇਵਾਂ, ਕਾਰਨ ਉਸ ਦਾ ਗ੍ਰਾਫ ਬਹੁਤ ਡਾਊਨ ਜਾ ਰਿਹਾ। ਤੁਸੀਂ ਦੇਖਦੇ ਹੀ ਨਹੀਂ ਵੀਡੀਓ, ਪਤਾ ਹੀ ਨਹੀਂ ਕਿਹੜੇ ਚੈਨਲ ਦੇਖਦੇ ਹੋ। ਐਨੀ ਹੋ, ਟੇਸਟ ਆਪਣਾ ਆਪਣਾ ਹੈ, ਹੋ ਸਕਦਾ ਮੇਰਾ ਕੰਟੈਂਟ ਨਾ ਵਧੀਆ ਹੁੰਦਾ ਹੋਵੇ, ਪਰ ਮੈਂ ਬਹੁਤ ਮਿਹਨਤ ਕਰ ਰਹੀ ਹਾਂ ਔਰ ਮੈਂ ਮਰਦੇ ਦਮ ਤੱਕ ਇਹ ਮਿਹਨਤ ਜਾਰੀ ਰੱਖਾਂਗੀ, ਕਿਉਂਕਿ ਇਹਦੇ 'ਚ ਮੇਰੀ ਆਪਣੀ ਮਾਨਸਿਕ ਭੁੱਖ ਵੀ ਸ਼ਾਂਤ ਹੁੰਦੀ ਹੈ। ਸੋ ਮਿਲਾਂਗੀ ਕੱਲ੍ਹ ਇੱਕ ਨਵੀਂ ਵੀਡੀਓ ਨਾਲ। ਇਹ ਦੱਸੇ ਸੁਪਨੇ ਕੋਰਿਲੇਟ ਕਰਕੇ ਦੇਖੋ, ਡੀਕੋਡ ਕਰਕੇ ਦੇਖੋ, ਸੌਖੇ ਸੌਖੇ ਨਾਲ ਉਪਾਅ ਕਰਕੇ ਦੇਖਿਓ ਤੇ ਦੱਸਿਓ ਫਾਇਦਾ ਹੋਇਆ ਕਿ ਨਹੀਂ। ਇੱਕ ਨਵੀਂ ਵੀਡੀਓ ਨਾਲ ਕੱਲ੍ਹ ਮਿਲਾਂਗੀ। Till then, bye bye.